ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੀ Last Ride ਵਾਲੀ Thar ਨੂੰ ਅੱਜ ਕੋਰਟ ਲਿਆਂਦਾ ਗਿਆ ਹੈ। ਦਰਅਸਲ ਸਿੱਧੂ ਮੂਸੇਵਾਲੇ ਕਤਲ ਮਾਮਲੇ ਦੇ ਵਿੱਚ ਅੱਜ ਸੁਣਵਾਈ ਹੋਣ ਜਾ ਰਹੀ ਹੈ ਅਤੇ ਇਸ ਦੌਰਾਨ ਸਿੱਧੂ ਮੂਸੇਵਾਲੇ ਦੀ Last Ride ਵਾਲੀ Thar ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਹੈ ਅਤੇ ਇਸ ਦੇ ਨਾਲ ਹੀ ਅਦਾਲਤ ਦੇ ਵੱਲੋਂ ਹੁਕਮ ਦਿੱਤੇ ਗਏ ਨੇ ਕਿ AK-47 ਤੇ ਸ਼ੂਟਰਾਂ ਦੇ ਵੱਲੋਂ ਜਿਹੜੀਆਂ ਵੀ ਗੱਡੀਆਂ ਵਰਤੀਆਂ ਗਈਆਂ ਸਨ, ਉਹਨਾਂ ਨੂੰ ਫਿਜ਼ੀਕਲ ਤੌਰ ਦੇ ਉੱਤੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇ ਤੇ ਨਾਲ ਦੀ ਨਾਲ ਉਹਨਾਂ ਸ਼ੂਟਰਾਂ ਦੀ ਵੀ ਫਿਜ਼ੀਕਲ ਤੌਰ ਦੇ ਉੱਤੇ ਪੇਸ਼ੀ ਹੋਵੇ। ਦਰਅਸਲ ਪਿਛਲੀ ਸੁਣਵਾਈ ਦੌਰਾਨ ਅਦਾਲਤ ਦੇ ਵੱਲੋਂ ਇਹ ਹੁਕਮ ਜਿਹੜੇ ਸਨ ਉਹ ਜਾਰੀ ਕੀਤੇ ਗਏ ਸਨ ਤੇ ਅੱਜ ਸਿੱਧੂ ਮੂਸੇਵਾਲੇ ਕਤਲ ਮਾਮਲੇ ਦੇ ਵਿੱਚ ਸੁਣਵਾਈ ਹੋਣ ਜਾ ਰਹੀ ਹੈ ਤੇ ਸਿੱਧੂ ਮੂਸੇਵਾਲੇ ਦੀ Last Ride ਵਾਲੀ Thar ਨੂੰ ਅਦਾਲਤ ਲਿਆਂਦਾ ਗਿਆ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਤਸਵੀਰਾਂ ਟੀਵੀ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਸਿੱਧੂ ਮੂਸੇਵਾਲੇ ਦੀ Last Ride ਵਾਲੀ ਇਹ Thar ਹੈ ਜਿਸ ਨੂੰ ਅਦਾਲਤ ਦੇ ਵਿੱਚ ਲਿਆਂਦਾ ਗਿਆ ਹੈ ਕਿਉਂਕਿ ਅੱਜ ਸੁਣਵਾਈ ਹੋਣ ਜਾ ਰਹੀ ਹੈ ਸਿੱਧੂ ਮੂਸੇਵਾਲੇ ਦੇ ਕਤਲ ਮਾਮਲੇ ਦੇ ਵਿੱਚ। ਦੱਸ ਦਈਏ ਕਿ ਇਸ Thar ਦੇ ਵਿੱਚ ਹੀ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ ਗਿਆ ਸੀ। ਸਾਲ 2022 ਸੀ ਤੇ ਤਾਰੀਖ 29 ਮਈ ਸੀ। ਇਸ ਤਰੀਕ ਨੂੰ ਤੇ ਇਸ ਸਾਲ ਨੂੰ ਕੋਈ ਵੀ ਕਦੇ ਵੀ ਨਹੀਂ ਭੁੱਲ ਸਕਦਾ ਅਤੇ ਇਸੇ ਦਿਨ ਇਸ Thar ਦੇ ਵਿੱਚ ਸਿੱਧੂ ਮੂਸੇਵਾਲੇ ਦੇ ਨਾਲ ਗੁਰਵਿੰਦਰ ਸਿੰਘ ਮੌਜੂਦ ਸੀ, ਜੋ ਕਿ ਅੱਜ ਗਵਾਹੀ ਦੇਵੇਗਾ ਅਦਾਲਤ ਦੇ ਵਿੱਚ ਅਤੇ ਇਹਨਾਂ ਸ਼ੂਟਰਾਂ ਦੀ ਸ਼ਨਾਖਤ ਵੀ ਕਰੇਗਾ ਜਿਨ੍ਹਾਂ ਦੇ ਵੱਲੋਂ ਸਿੱਧੂ ਮੂਸੇਵਾਲੇ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸਨ। ਤਾਂ ਅੱਜ AK-47 ਸਣੇ ਸ਼ੂਟਰਾਂ ਦੇ ਵੱਲੋਂ ਵਰਤੀਆਂ ਗਈਆਂ ਗੱਡੀਆਂ ਸਣੇ ਸ਼ੂਟਰਾਂ ਦੀ, ਯਾਨੀ ਕਿ ਗੈਂਗਸਟਰਾਂ ਦੀ ਅੱਜ ਪੇਸ਼ੀ ਹੋਣੀ ਹੈ ਅਦਾਲਤ ਦੇ ਵਿੱਚ ਤੇ ਇਸੇ ਦੌਰਾਨ ਅਦਾਲਤ ਦੇ ਵੱਲੋਂ ਹੁਕਮ ਦਿੱਤੇ ਗਏ ਸਨ ਕਿ ਸਿੱਧੂ ਮੂਸੇਵਾਲੇ ਦੀ Last Ride ਵਾਲੀ Thar ਨੂੰ ਵੀ ਅਦਾਲਤ ਦੇ ਵਿੱਚ ਲਿਆਂਦਾ ਜਾਵੇ। ਤਾਂ ਇਸੇ ਸਭ ਦੇ ਵਿਚਾਲੇ ਜਦੋਂ ਅੱਜ ਸਿੱਧੂ ਮੂਸੇਵਾਲੇ ਦੀ Thar ਨੂੰ ਕੋਰਟ ਲਿਆਂਦਾ ਗਿਆ ਤਾਂ ਸਿੱਧੂ ਮੂਸੇਵਾਲੇ ਦੇ ਮਾਤਾ ਚਰਨ ਕੌਰ ਬੜੇ ਹੀ ਭਾਵੁਕ ਨਜ਼ਰ ਆਏ ਨੇ। ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕਰਦਿਆਂ ਆਪਣਾ ਦਰਦ ਸਾਂਝਾ ਕੀਤਾ ਗਿਆ ਹੈ। ਇਸ ਪੋਸਟ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸਿੱਧੂ ਮੂਸੇਵਾਲੇ ਦੇ ਮਾਤਾ ਚਰਨ ਕੌਰ ਕਾਫੀ ਜ਼ਿਆਦਾ ਭਾਵੁਕ ਨੇ ਤੇ ਆਪਣੇ ਪੁੱਤ ਨੂੰ ਕਾਫੀ ਜ਼ਿਆਦਾ ਅੱਜ ਯਾਦ ਕਰ ਰਹੇ ਨੇ। ਉਹਨਾਂ ਦੇ ਵੱਲੋਂ ਇੰਸਟਾਗ੍ਰਾਮ ਦੇ ਉੱਤੇ ਇਹ ਪੋਸਟ ਸਾਂਝੀ ਕੀਤੀ ਗਈ ਹੈ। ਪੋਸਟ ਸਾਂਝੀ ਕਰਦਿਆਂ ਸਿੱਧੂ ਮੂਸੇਵਾਲੇ ਦੇ ਮਾਤਾ ਚਰਨ ਕੌਰ ਲਿਖਦੇ ਨੇ ਕਿ ਮੈਂ ਕੀ ਕਹਾਂ, ਕੀ ਬੋਲਾਂ। ਸ਼ਬਦ ਵੀ ਇਹ ਸੋਚ ਰਹੇ ਨੇ ਕਿ ਐਸਾ ਕਿਹੜਾ ਸ਼ਬਦ ਹੈ ਭਲਾ ਜੋ ਮੇਰੀਆਂ ਭਾਵਨਾਵਾਂ ਨੂੰ ਸਮਝੇ। ਮੈਂ ਹੁਣ ਸੋਚਦੀ ਹਾਂ ਕਿ ਮੇਰੀ ਦਿੱਤੀ ਮੇਰੇ ਪੁੱਤ ਨੂੰ ਚੰਗੀ ਸਿੱਖਿਆ ਅੱਜ ਦੀ ਰਾਜਨੀਤੀ ਦੀਆਂ ਸਾਜ਼ਿਸ਼ਾਂ ਨੇ ਤਹਿਸ-ਨਹਿਸ ਕਰ ਦਿੱਤੀ। ਮੈਂ ਹੁਣ ਥੱਕ ਕੇ ਇਹ ਕਹਿ ਰਹੀ ਹਾਂ ਕਿ ਮੇਰੇ ਪੁੱਤ ਨੂੰ ਉਹਦੇ ਜਾਣ ਤੋਂ ਬਾਅਦ ਤਾਂ ਜੀ ਲੈਣ ਦਿਓ। ਉਹਨੂੰ ਮਾਰਨ ਵਾਲਿਆਂ ਦੀ, ਮਰਾਉਣ ਵਾਲਿਆਂ ਦੀ ਇੰਟਰਵਿਊਆਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਤੇ ਫਿਲਮਾਂ ਬਣ ਰਹੀਆਂ ਨੇ ਤੇ ਇਹ ਸਭ ਕਰਾ ਕੌਣ ਰਿਹਾ ਹੈ? ਮੇਰੇ ਸੂਬੇ ਦਾ, ਮੇਰੇ ਦੇਸ਼ ਦਾ ਉਹ ਕਾਨੂੰਨ ਜੋ ਨਿਆਂ ਨੀਤੀ ਦੇ ਵਿੱਚ ਯਕੀਨ ਰੱਖਦਾ ਹੈ। ਮੇਰੇ ਬੱਚੇ ਦੀ ਛਵੀ ਵਿਗਾੜ ਕੇ ਮੇਰੇ ਬੱਚੇ ਦੇ ਨਾਲ ਜੁੜੇ ਤਮਾਮ ਲੋਕਾਂ ਦਾ ਮੋਹ ਆਸਾਨੀ ਦੇ ਨਾਲ ਨਹੀਂ ਟੁੱਟਣਾ।
ਮੈਂ ਇਹ ਮਹਿਸੂਸ ਕਰ ਰਹੀ ਹਾਂ ਕਿ ਅੱਜ ਦਾ ਨੌਜਵਾਨ ਵਰਗ ਗੈਂਗਸਟਰਾਂ ਤੇ ਬਣ ਰਹੀਆਂ ਫਿਲਮਾਂ ਨੂੰ ਦੇਖ ਇਹ ਸਿੱਖੇਗਾ ਕਿ ਗਲਤ ਕਰੋ, ਕਾਨੂੰਨ ਦੀ ਉਲੰਘਣਾ ਕਰੋ ਤੇ ਫਿਰ ਤੁਸੀਂ ਚੰਗੇ ਬਣ ਜਾਵੋਗੇ। ਬਹੁਤ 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 ਨਿਰਾਸ਼ ਹਾਂ। ਇਨਸਾਫ ਦੇਣ ਦੀ ਥਾਂ ਜ਼ਖਮਾਂ ਨੂੰ ਹੋਰ ਛਿੱਲਿਆ ਜਾ ਰਿਹਾ ਹੈ। ਪੁੱਤ, ਤੂੰ ਆ ਜਾ ਮੇਰੇ ਕੋਲ, ਆ ਕੇ ਜਵਾਬ ਦੇ ਇਹਨਾਂ ਨੂੰ। ਮੈਂ ਕਿਵੇਂ ਨਜਿੱਠਾਂ ਇਹ ਦੋਗਲੀ ਦੁਨੀਆ ਨੂੰ। ਤਾਂ ਇਹ ਪੋਸਟ ਮਾਤਾ ਚਰਨ ਕੌਰ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਭਾਵੁਕ ਪੋਸਟ ਹੈ। ਮਾਤਾ ਚਰਨ ਕੌਰ ਦੇ ਵੱਲੋਂ ਸਮੇਂ-ਸਮੇਂ ਤੇ ਆਪਣੇ ਪੁੱਤ ਨੂੰ ਯਾਦ ਕਰਦਿਆਂ ਪੁੱਤ ਦੀਆਂ ਤਸਵੀਰਾਂ, ਵੀਡੀਓਜ਼ ਤੇ ਅਜਿਹੇ ਬੋਲ ਜਿਹੜੇ ਨੇ ਉਹ ਸਾਂਝੇ ਕੀਤੇ ਜਾਂਦੇ ਨੇ ਤੇ ਹੁਣ ਇਹ ਭਾਵੁਕ ਬੋਲ ਹਰ ਕਿਸੇ ਦੀ ਅੱਖ ਨਮ ਕਰ ਦਿੰਦਾ ਹੈ। ਤਾਂ ਦੱਸ ਦਈਏ ਕਿ ਅੱਜ ਸਿੱਧੂ ਮੂਸੇਵਾਲੇ ਦੀ Last Ride ਵਾਲੀ Thar ਅਦਾਲਤ ਵਿਖੇ ਲਿਆਂਦੀ ਗਈ ਹੈ। ਤੁਹਾਨੂੰ ਉਸ ਦੀਆਂ ਵੀ ਤਸਵੀਰਾਂ ਦਿਖਾਈਆਂ ਤੇ ਇਹਨਾਂ ਸਭ ਦੇ ਵਿਚਾਲੇ ਮਾਤਾ ਚਰਨ ਕੌਰ ਵੀ ਕਾਫੀ ਜ਼ਿਆਦਾ ਭਾਵੁਕ ਨਜ਼ਰ ਆਏ ਨੇ। ਉਹਨਾਂ ਦੇ ਭਾਵੁਕ ਬੋਲ ਅਸੀਂ ਤੁਹਾਨੂੰ ਪੜ੍ਹ ਕੇ ਸੁਣਾਏ ਨੇ ਕਿ ਕਿਸ ਤਰੀਕੇ ਉਹ ਆਪਣੇ ਪੁੱਤ ਨੂੰ ਯਾਦ ਕਰ ਰਹੇ ਨੇ ਅਤੇ ਕਹਿ ਰਹੇ ਨੇ ਕਿ ਉਸ ਨੂੰ ਮਾਰਨ ਵਾਲਿਆਂ ਦੀ, ਉਸ ਨੂੰ ਮਰਵਾਉਣ ਵਾਲਿਆਂ ਦੀ ਇੰਟਰਵਿਊਜ਼ ਮੀਡੀਆ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ ਤੇ ਮੈਨੂੰ ਨਹੀਂ ਲੱਗਦਾ ਕਿ ਮੇਰੇ ਪੁੱਤ ਨੂੰ ਕਦੇ ਵੀ ਇਨਸਾਫ ਮਿਲ ਸਕੇਗਾ। ਅਤੇ ਉਹ ਆਪਣੇ ਪੁੱਤ ਨੂੰ ਯਾਦ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਤੂੰ ਇੱਕ ਵਾਰ ਮੇਰੇ ਕੋਲ ਵਾਪਿਸ ਆ ਜਾ। ਬਾਕੀ ਇਸ ਵਕਤ ਮਾਤਾ ਚਰਨ ਕੌਰ ਤੇ ਪਿਤਾ ਬਲਕੌਰ ਸਿੰਘ ਸਿੱਧੂ ਹੋਣਾਂ ਦੇ ਉੱਤੇ ਕੀ ਬੀਤ ਰਹੀ ਹੋਵੇਗੀ, ਸ਼ਾਇਦ ਇਸ ਦਾ ਅਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਇਹ ਉਹੀ Last Ride ਵਾਲੀ ਸਿੱਧੂ ਮੂਸੇਵਾਲੇ ਦੀ Thar ਹੈ ਜਿਸ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਕਤਲ ਕਰ ਦਿੱਤਾ ਗਿਆ ਸੀ ਤੇ ਅੱਜ ਇਸ Thar ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ ਤੇ ਨਾਲ ਦੀ ਨਾਲ ਸ਼ੂਟਰਾਂ ਦੇ ਵੱਲੋਂ ਜਿਹੜੀਆਂ ਵੀ ਗੱਡੀਆਂ ਕਤਲ ਦੇ ਵਿੱਚ, ਇਸ ਵਾਰਦਾਤ ਦੇ ਵਿੱਚ ਵਰਤੀਆਂ ਗਈਆਂ ਸਨ, ਉਹਨਾਂ ਨੂੰ ਵੀ ਪੇਸ਼ ਕਰਨ ਦੇ ਹੁਕਮ ਸਿੱਧੂ ਮੂਸੇਵਾਲੇ ਦੇ ਕਤਲ ਮਾਮਲੇ ਦੇ ਵਿੱਚ ਅਦਾਲਤ ਦੇ ਵੱਲੋਂ ਦਿੱਤੇ ਗਏ ਸਨ।
ਤੁਸੀਂ ਦੇਖ ਰਹੇ ਹੋ Live Punjabi TV.